sat shri akaal ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਦੋਸਤੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਦੋ ਐਨੀਮਲ ਸੇਲ। ਸੋ ਦੋਸਤੋ, ਇੱਕ ਵੈੜ ਹੈਗੀ ਆ ਅਤੇ ਇੱਕ ਮੱਝ ਹੈਗੀ ਆ। ਦੋਸਤੋ, ਇਸ ਆਪਾਂ ਵੈੜ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਸ਼ਹਿਰ ਭਿੱਖੀਵਿੰਡ ਤੋਂ ਪਿੰਡ ਅਲਗੋਂ ਕੋਠੀ 6 ਕਿਲੋਮੀਟਰ ਦੀ ਦੂਰੀ ਤੇ ਹੈਗਾ ਹੈ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਆ ਗਿਆ ਵੀਰਿਓ। ਤੇ ਬਾਈ ਜਗਰੂਪ ਸਿੰਘ ਹਨ ਦੋਸਤੋ ਓਨਰ ਇਸ ਦੇ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹਨ ਆਪਾਂ ਵੀਡੀਓ ਦੇ ਵਿੱਚ ਦੇ ਦਿੱਤੇ ਹਨ, ਤੁਸੀਂ ਨੰਬਰਾਂ ਤੇ ਕੰਟੈਕਟ ਕਰਕੇ ਇਹ ਦੋਸਤੋ ਜਿਹੜੇ ਦੋਨੋਂ ਐਨੀਮਲ ਹਨ ਇਹ ਖਰੀਦ ਸਕਦੇ ਹੋ। ਸੋ ਦੋਸਤੋ, ਇਸ ਵੈੜ ਦੀ ਗੱਲ ਕਰੀਏ ਤਾਂ ਇਹ ਤੀਜਾ ਸੂਆ ਇਸ ਵਾਰ ਸੂਣ ਜਾ ਰਹੀ ਆ। ਕਾਫੀ ਜ਼ਿਆਦਾ ਸੋਹਣੀ, ਚੰਗੀ, ਵੱਡੀ ਫਾਰਮ ਵਾਲੀ ਦੋਸਤੋ ਇਹ ਜਿਹੜੀ ਵੈੜ ਹੈਗੀ ਆ। ਤਕਰੀਬਨ Milk ਦੀ ਕਪੈਸਿਟੀ ਦੋਸਤੋ 42 ਲੀਟਰ ਇਸ ਦੀ ਦੱਸੀ ਜਾ ਰਹੀ ਆ। ਦੂਜੇ ਸੂਏ ਦੇ ਵਿੱਚ ਕਾਫੀ ਜ਼ਿਆਦਾ ਇਸ ਨੇ ਵਧੀਆ Milk ਕੱਢਿਆ ਹੈਗਾ ਜੀ। 38 ਤੋਂ 40 ਲੀਟਰ ਦੀ Milk ਕਪੈਸਿਟੀ ਦੋਸਤੋ ਇਸ ਦੀ ਦੂਜੇ ਸੂਏ ਦੀ ਰਹੀ ਹੈਗੀ ਆ। ਤੀਜੇ ਸੂਏ ਵਿੱਚ ਕਾਫੀ ਵਧੀਆ ਉਮੀਦ ਹੋਰ ਵੀ ਕੀਤੀ ਜਾਂਦੀ ਆ। ਹਜੇ ਦੋਸਤੋ ਇਸ ਨੇ 3 ਤੋਂ 4 ਦਿਨ ਹਜੇ ਆਰਾਮ ਨਾਲ ਲੈ ਜਾਣੇ ਹਨ। ਬਾਕੀ ਹਜੇ ਅਡਰ ਹਵਾਨਾ ਤੁਸੀਂ ਵੇਖ ਸਕਦੇ ਹੋ, ਕਾਫੀ ਜ਼ਿਆਦਾ ਐਕਸਟਰਾ ਆਰਡੀਨਰੀ ਅਡਰ ਦੋਸਤੋ ਲੱਗਾ ਹੈਗਾ ਇਸ ਵੈੜ ਨੂੰ। ਬਾਕੀ ਦੋਸਤੋ, ਜਿਹੜੀ Milk ਦੀ ਕਪੈਸਿਟੀ ਹੈ ਇਸ ਵਾਰ 42 ਲੀਟਰ ਕਹੀ ਗਈ ਆ। ਤੇ ਹਵਾਨਾ ਦੋਸਤੋ ਤੁਸੀਂ ਇੱਕ ਵਾਰੀ ਆਪ ਝਾਤ ਮਾਰ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਹਵਾਨਾ ਹੈਗਾ। ਥਣ ਦੀ ਬਿਰਲ ਬਹੁਤ ਵਧੀਆ ਹੈਗੀ ਹੈ ਜੀ, ਮੁੱਠੀ ਭਰ ਥਣ ਹੈਗਾ। ਕਾਫੀ ਜ਼ਿਆਦਾ ਖੁੱਲ੍ਹੇ ਲੇਵੇ ਵਾਲੀ ਦੋਸਤੋ ਇਹ ਜਿਹੜੀ ਵੈੜ ਤੁਹਾਨੂੰ ਮਿਲ ਸਕਦੀ ਹੈ। ਬਾਕੀ ਜਿਹੜੇ ਕੰਟੈਕਟ ਨੰਬਰ ਹਨ ਦੋਸਤੋ ਡਿਸਪਲੇ ਕੀਤੇ ਹਨ ਓਨਰ ਦੇ, ਤੁਸੀਂ ਉਹਨਾਂ ਦੇ ਨਾਲ ਕੰਟੈਕਟ ਕਰਕੇ ਇਹ ਵੈੜ ਖਰੀਦ ਸਕਦੇ ਹੋ। ਮੁੱਲ ਦੋਸਤੋ 85,000 ਰੁਪਈਆ ਇਸ ਦੀ ਡਿਮਾਂਡ ਹੈਗੀ ਆ। ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ, ਕੋਈ ਫਿਕਸ ਰੇਟ ਨਹੀਂ ਹੈਗਾ ਗਾ। ਮੌਕੇ ਤੇ ਜਿਹੜੇ ਵੀਰ ਸ਼ੌਕੀਨ ਨੇ, ਖਰੀਦਣ ਦੇ ਚਾਹਵਾਨ ਹੋਣ, ਪਹੁੰਚਦੇ ਹੋ ਤੇ ਮਾਣ ਤਾਣ ਤੁਹਾਡਾ ਜ਼ਰੂਰ ਕੀਤਾ ਜਾਵੇਗਾ। ਬਾਕੀ ਜਿਹੜੀ ਵੈੜ ਹੈਗੀ ਹੈ ਕਾਫੀ ਜ਼ਿਆਦਾ ਠੰਡੀ ਸੀਲ ਹੈਗੀ ਆ, ਕਾਫੀ ਜ਼ਿਆਦਾ ਸ਼ੌਕੀਨ ਵੀ ਹੈਗੀ ਆ। ਬਾਕੀ ਤੁਸੀਂ ਦੋਸਤੋ ਵੇਖ ਸਕਦੇ ਹੋ, ਉਚਾਈ ਲੰਬਾਈ ਬਹੁਤ ਵਧੀਆ ਹੈਗੀ ਆ ਵੈੜ ਦੀ, ਕੱਦ ਕਾਠ ਵੱਲੋਂ ਕਾਫੀ ਜ਼ਿਆਦਾ ਸੋਹਣੀ ਉੱਚੀ ਲੰਬੀ ਹੈਗੀ ਆ। ਸੋ ਬਹੁਤ ਜ਼ਿਆਦਾ ਖੂਬੀਆਂ ਹਨ ਦੋਸਤੋ ਇਸ ਵੈੜ ਦੇ ਵਿੱਚ। ਬਾਕੀ ਜਿਹੜੀ ਚੁਆਈ ਆ ਇੱਕ ਨੰਬਰ ਪਾਸ ਹੈਗੀ ਹੈ ਵੀਰਿਓ। ਸੋ ਕਿਸਾਨ ਵੀਰੋ, ਜੇ ਆਪਾਂ ਅਗਲੇ ਇਸ ਐਨੀਮਲ ਦੀ ਗੱਲ ਕਰੀਏ ਤਾਂ ਇਹ ਝੋਟੀ ਹੈਗੀ ਆ, ਦੂਜਾ ਸੂਆ ਇਸ ਵਾਰ ਸੂਣ ਜਾ ਰਹੀ ਹੈ ਜੀ। ਕਾਫੀ ਵਧੀਆ ਠੰਡੀ ਸੀਲ ਇਹ ਵੀ ਝੋਟੀ ਹੈਗੀ ਹੈ ਵੀਰਿਓ। ਬਾਕੀ ਦਿਨ ਹਜੇ ਇਸ ਨੇ ਤਕਰੀਬਨ 15 ਆਰਾਮ ਨਾਲ ਹਜੇ ਲੈ ਜਾਣੇ ਹਨ, 15 ਦਿਨ ਕੱਚੀ ਆ। ਬਾਕੀ ਤੁਸੀਂ ਢਿੱਲ ਵੇਖ ਸਕਦੇ ਹੋ, ਹਵਾਨਾ ਹਜੇ ਬਣਾਉਣਾ ਸ਼ੁਰੂ ਕਰ ਲਿਆ ਜੀ। ਤਕਰੀਬਨ 10 ਤੋਂ 15 ਦਿਨ ਦੇ ਵਿੱਚ ਜਿਹੜੇ ਹਵਾਨੇ ਦੀ ਬਿਲਕੁਲ ਇਸ ਨੇ ਤਿਆਰੀ ਕਰ ਲੈਣੀ ਆ। ਥਣਾਂ ਦੀ ਜੀ ਬਿਲਕੁਲ ਇੱਕੋ ਜਿਹੇ ਥਣ ਹਨ, ਪੱਧਰ ਥਣ ਹਨ ਦੋਸਤੋ। ਬਾਕੀ ਸਿੰਗ ਦੀ ਬਣਤਰ ਵੇਖ ਸਕਦੇ ਹੋ, ਮੱਥੇ 'ਚ ਫੁੱਲ ਵੇਖ ਸਕਦੇ ਹੋ ਦੋਸਤੋ, ਵਾਈਟ ਬੱਲਾ ਮੱਥਾ ਹੈਗਾ ਦੋਸਤੋ। ਬਾਕੀ ਤੁਸੀਂ ਸਟਰਕਚਰ ਜਿਹੜਾ ਝੋਟੀ ਦਾ ਖੁਦ ਆਪ ਝਾਤ ਮਾਰ ਸਕਦੇ ਹੋ, ਚੰਗਾ ਸਟਰਕਚਰ ਹੈਗਾ। ਬਾਕੀ ਜੇ ਦੋਸਤੋ ਪਿਛਲੇ ਸੂਬੇ ਦੀ ਜਿਹੜੀ ਆਪਾਂ ਗੱਲ ਕਰੀਏ ਤੇ ਪਹਿਲੇ ਸੂਬੇ ਦੀ ਜਿਹੜੀ Milk ਦੀ ਇਸ ਦੀ ਰਿਕਾਰਡ ਸੀਗਾ ਜੀ, ਉਹ 10 ਤੋਂ 12 ਲੀਟਰ ਦਾ Milk ਰਿਕਾਰਡ ਰਿਹਾ ਜੀ ਪਿਛਲੇ ਸੂਬੇ ਦਾ। ਤੇ ਇਸ ਵਾਰ ਵੀ ਤਕਰੀਬਨ 12-13 ਲੀਟਰ ਦੀ Milk ਦੀ ਇਸ ਨੇ ਚੁਆਈ ਕਰਵਾ ਦੇਣੀ ਹੈ ਜੀ। ਬਾਕੀ ਵਧੀਆ ਠੰਡੀ ਸੀਲ ਹੈਗੀ ਹੈ ਦੋਸਤੋ ਝੋਟੀ। ਜਿਹੜੇ ਮੇਰੇ ਵੀਰ ਖਰੀਦਣ ਦੇ ਚਾਹਵਾਨ ਹੋਣ, ਉਹ ਬਾਈ ਹੋਰਾਂ ਦੇ ਇਸੇ ਨੰਬਰ ਤੇ ਕੰਟੈਕਟ ਕਰਕੇ ਦੋਸਤੋ ਇਹ ਜਿਹੜੀ ਝੋਟੀ ਖਰੀਦ ਸਕਦੇ ਹੋ। ਮੁੱਲ ਕਿਸਾਨ ਵੀਰੋ ਇਸ ਦਾ 85,000 ਰੁਪਈਆ ਹੈਗਾ। ਮੌਕੇ ਤੇ ਇਸ ਦੇ ਵਿੱਚੋਂ ਵੀ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਬਾਕੀ ਤੁਸੀਂ ਹਵਾਨਾ ਚੈੱਕ ਕਰ ਸਕਦੇ ਹੋ। ਅਜੇ ਹਵਾਨਾ ਦੋਸਤੋ ਇਸ ਨੇ ਪਿੱਛੇ ਨੂੰ ਕਾਫੀ ਜ਼ਿਆਦਾ ਬਣਾ ਲੈਣਾ ਹੈ। 10 ਤੋਂ 15 ਦਿਨ ਦਾ ਇਸ ਤੇ ਕੋਲ ਟਾਈਮ ਹੈਗਾ। ਹਜੇ ਥਣਾਂ ਦੇ ਵਿੱਚ ਧਾਰਾਂ ਹੀ ਸ਼ੁਰੂ ਹੋਈਆਂ ਹਨ। ਬਾਕੀ ਹਵਾਨਾ ਹਜੇ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਆ। ਹੌਲੀ ਹੌਲੀ ਇਸ ਨੇ ਹਵਾਨਾ ਬਿਲਕੁਲ ਤਿਆਰ ਕਰ ਲੈਣਾ ਜੀ ਆਪਣੇ ਸਮੇਂ ਦੇ ਅਨੁਸਾਰ। ਬਾਕੀ ਥਣਾਂ ਦਾ ਤੁਸੀਂ ਗੈਪ ਵੇਖ ਸਕਦੇ ਹੋ, ਥਣਾਂ ਦੀ ਲੰਬਾਈ ਵੇਖ ਸਕਦੇ ਹੋ। ਤੇ ਦੋਸਤੋ ਜਿਹੜੀ ਚੁਆਈ ਸੀ ਪਹਿਲੇ ਸੂਬੇ ਦੀ, ਬਾਈ ਹੋਣੀ ਦੱਸਿਆ ਬਾਈ ਹੋਣਾ ਨੇ ਵੀ ਚੁਆਈ ਕਾਫੀ ਜ਼ਿਆਦਾ ਵਧੀਆ ਸੀ। ਮੋਟੀ ਧਾਰ ਹੈਗੀ ਆ, ਕੋਈ ਭੂਰ ਸ਼ਰਲਾ ਕੋਈ ਧਾਰ ਨਹੀਂ ਹੈਗਾ, ਕੋਈ ਛੱਟਾ ਨਹੀਂ ਹੈਗਾ ਗਾ। ਕਾਫੀ ਜ਼ਿਆਦਾ ਵਧੀਆ ਧਾਰ ਹੈਗੀ ਹੈ ਦੋਸਤੋ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉਹ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਇਹ ਜਿਹੜੀ ਝੋਟੀ ਵੀ ਖਰੀਦ ਸਕਦੇ ਹੋ। ਬਾਕੀ ਜਿਹੜੇ ਪਸ਼ੂ ਵੀਰ ਜੀ, ਤੁਸੀਂ ਕਦੀ ਵੀ ਕੋਈ ਖਰੀਦਣਾ ਹੈ, ਜਿਹੜਾ ਸੂਇਆ ਪਸ਼ੂ ਆ ਉਸ ਨੂੰ ਦੀ ਉਸਦੀ ਜਿਹੜੀ ਦੋ ਡੰਗ ਦੀ ਚੁਆਈ ਤੁਸੀਂ ਜ਼ਰੂਰ ਕਰਕੇ ਉਸ ਨੂੰ ਲੈਣਾ। ਇਹ ਸਨ ਕਿਸਾਨ ਵੀਰੋ ਦੋ ਐਨੀਮਲ ਜਿਹੜੇ ਸਨ ਸੇਲ, ਦੋਵਾਂ ਦੀ ਆਪਾਂ ਤੁਹਾਨੂੰ ਡਿਟੇਲ ਦੱਸ ਦਿੱਤੀ ਹੈ ਜੀ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਆਪਣਾ ਤੁਸੀਂ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰਕੇ, ਫੋਨ ਕਰਕੇ ਜਦੋਂ ਮਰਜ਼ੀ ਤੁਸੀਂ ਪਸ਼ੂ ਵੇਖ ਸਕਦੇ ਹੋ, ਤਸੱਲੀ ਆਪਣੀ ਕਰ ਸਕਦੇ ਹੋ। ਸੋ ਦੋਸਤੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।